Bathinda ਦੇ ਪਥਰਾਲਾ ਵਿੱਚ ਕਤਲ ਕੀਤੇ S C ਨੌਜਵਾਨ ਅੰਗਰੇਜ਼ ਸਿੰਘ ਦੇ ਪਰਿਵਾਰ ਨੂੰ ਇਨਸਾਫ ਦਿਵਾਉਣ ਲਈ ਡਾਕਟਰ ਅੰਬੇਡਕਰ ਫਾਊਂਡੇਸ਼ਨ, ਸਮਾਜਿਕ ਨਿਆਂ ਤੇ ਅਧਿਕਾਰਤ ਮੰਤਰਾਲਾ, ਭਾਰਤ ਸਰਕਾਰ ਦੇ ਮੈਂਬਰ ਮਨਜੀਤ ਬਾਲੀ ਆਪਣੇ ਸਾਥੀਆਂ ਸਮੇਤ ਪੀੜਤ ਪਰਿਵਾਰ ਦੇ ਘਰ ਪਹੁੰਚੇ। ਇਸ ਦੌਰਾਨ ਮਨਜੀਤ ਬਾਲੀ ਨੇ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨਾਲ ਦੁੱਖ ਸਾਂਝਾ ਕੀਤਾ ਅਤੇ ਭਰੋਸਾ ਦਿਵਾਇਆ ਕਿ ਡਾਕਟਰ ਅੰਬੇਡਕਰ ਫਾਊਂਡੇਸ਼ਨ ਦਲਿਤ ਭਾਈਚਾਰੇ ਨਾਲ ਹਮੇਸ਼ਾ ਚੱਟਾਨ ਵਾਂਗ ਖੜੀ ਹੈ। ਉਹਨਾਂ ਮ੍ਰਿਤਕ ਦੇ ਪਰਿਵਾਰ ਨੂੰ ਭਰੋਸਾ ਦਿੰਦੇ ਹੋਏ ਜ਼ਿਲ੍ਹਾ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਹਦਾਇਤ ਕਰਦਿਆਂ ਕਿਹਾ ਕਿ ਕੇਸ ਦੀ ਪੈਰਵਾਈ ਕਰਨ ਵਿੱਚ ਕੋਈ ਵੀ ਢਿੱਲ ਨਾ ਵਰਤੀ ਜਾਵੇ ਅਤੇ ਦੋਸ਼ੀਆਂ ਨੂੰ ਜਲਦ ਤੋਂ ਜਲਦ ਸਜ਼ਾ ਦਵਾ ਪੀੜਤ ਪਰਿਵਾਰ ਨੂੰ ਬਣਦਾ ਮੁਆਵਜ਼ਾ ਦਿੱਤਾ ਜਾਵੇ। ਇਸ ਮੌਕੇ ਉਹਨਾਂ ਪਰਿਵਾਰ ਨੂੰ ਸਰਕਾਰ ਵੱਲੋਂ ਬਣਦੀ ਹੋਰ ਵੀ ਮਾਲੀ ਸਹਾਇਤਾ ਮੁਹੱਈਆ ਕਰਵਾਉਣ ਦਾ ਭਰੋਸਾ ਦਿੱਤਾ।
ਤੁਸੀਂ ਕਾਇਮ ਰਹੋਗੇ ਤਾਂ ਕੁਝ ਨਹੀਂ ਹੋ ਸਕਦਾ। ਜੇ ਤੁਸੀਂ ਨਾ ਕਾਇਮ ਰਹੇ ਤਾਂ ਫਿਰ ਅਸੀਂ ਵੀ ਕੁਝ ਨਹੀਂ ਕਰ ਸਕਦੇ।
ਮੁੱਢਲੀ ਸਪੋਰਟ ਜਿਹੜੀ ਸੈਂਟਰ ਗਵਰਨਮੈਂਟ ਵੱਲੋਂ ਤੁਹਾਨੂੰ ਫੰਡ ਰਿਲੀਜ਼ ਜਿਹੜਾ ਤੁਹਾਡੇ ਨਾਂ ਤੇ ਹੋ ਚੁੱਕਿਆ, ਤੁਹਾਡੇ ਖਾਤੇ 'ਚ ਆ ਜਾਣਾ ਇੱਕ ਦੋ ਦਿਨਾਂ 'ਚ। ਪੈਸਿਆਂ ਦੀ
ਹਾਂ, ਬਸ ਇਹ।
ਹਾਂ।
ਤੁਸੀਂ ਮੰਦਰ ਕਾਇਮ ਰਹੋ, ਡਟ ਕੇ ਰਹੋ, ਕਰ ਦਿਓ।
ਟ੍ਰਾਂਸਫਰ ਹੋ ਜਾਣੀ ਫੰਡ ਘਬਰਾਉਣ ਦੀ ਲੋੜ ਨਹੀਂ।
ਬਾਕੀ ਸਾਨੂੰ ਦੁੱਖ ਹੈ ਬਹੁਤ ਜ਼ਿਆਦਾ, ਬੱਚੇ ਦੀ ਉਮਰ ਇਹ ਬੱਚਾ ਦੂਰ ਚਲੇ ਗਿਆ, ਹੁਣ ਵਾਪਸ ਆਉਣਾ ਨਹੀਂ।
ਹੈਲੋ।
ਪਰ ਜਿਨ੍ਹਾਂ ਨੇ ਇਹ ਘਿਨਾਉਣੀ ਹਰਕਤ ਕੀਤੀ, ਖਿਲਾਫ ਕਾਬੂ ਹੋਏ ਔਰ ਤੁਹਾਨੂੰ ਇਨਸਾਫ ਮਿਲੇ।
ਹਾਂਜੀ, ਹਾਂਜੀ। ਨਾ ਨਾ, ਇੱਥੇ ਤਾਂ ਨਹੀਂ।
ਆਪਣੀ ਮਰਜ਼ੀ ਦੇ ਨਾਲ
ਬਿਜੀ ਹਾਂ ਮੈਂ ਤਾਂ।
ਜਿਹੜਾ ਬਿਲਕੁਲ ਨਹੀਂ ਨਾਮ ਦੱਸਦੇ ਆ, ਉਹ ਕੌਣ ਹੈ?
ਇੱਧਰ ਬਣਾ ਚੱਲ।
ਉਹ ਰਾਤ ਨੂੰ ਲੈ ਗਏ
ਉਹਦੇ ਖਿਲਾਫ
ਕਰਾਉਣੇ ਜੀ ਉਹ।
ਉਹਦੇ ਖਿਲਾਫ ਕਾਰਵਾਈ ਕਰਨਾ।
ਸਰ, ਇਹਦੇ ਵਿੱਚ ਕਾਫੀ ਜਾਣੇ ਆਉਣੇ ਆ, ਡਾਕਟਰਾਂ ਦੀ ਵੀ ਅਣਗਹਿਲੀ ਆ ਸਾਰੀ ਉਸ ਹਿਸਾਬ ਦੇ ਨਾਲ।
ਹਾਂਜੀ।
ਕੋਈ ਵੀ ਕੋਈ ਆਰਐਮਪੀ ਡਾਕਟਰ ਹੈਗਾ ਵੀ ਜਿਹੜਾ ਉਹ- ਉਹਦਾ ਵੀ ਨਾਮ ਲਿਖੋ।
ਉਹ ਨੰਬਰ ਜਿਹੜੇ ਨਾਲ ਲਿਖਾਏ ਸੀਗੇ ਜੀ, ਥਾਣੇਦਾਰ ਸਾਹਿਬ ਨੇ ਉਹਦੇ ਕਟਾ ਦੇ, ਕਹਿੰਦਾ ਵੀ ਤੇਰਾ ਦੋ ਜਣਿਆਂ ਦਾ ਕਰ ਦੇ, ਛੇ ਜਣਿਆਂ ਦਾ ਨਾਲ ਲਿਖਾਏ ਸੀ।
ਨਾਮ ਲਿਖਿਆ ਸੀ?
ਹਾਂਜੀ।
ਉਹਨਾਂ ਉੱਪਰ ਨਾਮ ਲਿਖਾ ਲਿਖੋ ਸੀ ਜਿਹੜੇ ਬਾਕੀ।
ਠੀਕ ਹੈ ਜੀ, ਲਿਖੋ।
ਨਾਮ ਲਿਖੋ।
Shamla Chandar Building Maintenance Handyman under Checkatrade platform is now available on your local London area. He has more than five years experience in the same line. He used to work with reputed companies, agencies as well local builders with brothers. He is professional by Plumbing, electrician, masonry work, carpentry. For more information, please contact him at w w w dot checktrade dot com. I D number nine two one seven six zero. Shamla Chandra Consultant. Call him on this number zero seven four eight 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 four one one six one.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।